Gurnam Singh Mehsampuri ਤੋਂ। ਅੱਜ ਕਿਸਾਨ ਵੀਰਾਂ ਨੇ ਡੇਰਾ ਲਾਇਆ ਹੋਇਆ ਰਾਏਪੁਰ ਰਾਈਆਂ ਟੋਲ ਪਲਾਜ਼ਾ, ਜਿਹੜਾ ਕਿ SKM ਦੇ ਸੱਦੇ ਤੇ ਬੰਦ ਕੀਤਾ ਗਿਆ। ਸੋ ਇਹਦੇ ਸਬੰਧ ਦੇ ਵਿੱਚ ਤੁਹਾਡੇ ਨਾਲ ਸਰਦਾਰ ਕੇਵਲ ਸਿੰਘ ਜੀ ਸਰਪੰਚ ਵਿਚਾਰ ਸਾਂਝੇ ਕਰਨ। ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਸੰਦੀਪ ਅਰੋੜਾ ਜੀ ਨੇ ਸਾਰੀਆਂ ਮਾਰੂ ਨੀਤੀਆਂ ਭਾਜਪਾ ਦੀਆਂ ਦੱਸ ਹੀ ਦਿੱਤੀਆਂ ਆ। ਸਵੇਰੇ ਹੁਣੇ ਹੁਣੇ ਖਬਰ ਸੁਣ ਕੇ ਆਏ ਆ ਟੀਵੀ ਦੇ ਵਿੱਚ, ਖੱਟੜ ਦੇ ਘਰ ਦਾ ਘਿਰਾਓ ਕੀਤਾ ਸੀ, ਆਪਣੇ ਪੰਜਾਬ ਚੋਂ ਗਿਆ ਸੀ ਕਾਂਗਰਸ ਦੇ ਕੁਝ ਵਿਧਾਇਕ, 15 ਤੇ ਪਰਚੇ ਕੀਤੇ ਆ। ਆ ਹੁਣੀ ਥੋੜੀ ਦੇਰ ਹੀ ਹੋਈ ਹੈ ਖਬਰ ਆਈ ਆ। ਬਹੁਤ ਮਾੜੀ ਜਿਹੜੀ ਆ ਭਾਜਪਾ ਦੀ ਨੀਤੀ ਆ, ਸਾਰੇ ਵੀਰਾਂ ਨੂੰ ਪਤਾ ਹੀ ਆ। ਇਹ ਥੋੜਾ ਜਿਹਾ ਜਿਹੜਾ ਸਾਰੇ ਜਾਣੂ ਆ ਇਸ ਚੀਜ਼ ਨੂੰ ਕਿ ਜਿਹੜਾ ਸੰਯੁਕਤ ਕਾਲ ਜਿਹੜੀ ਆ ਮੋਰਚੇ ਦੀ, ਉਹਦੇ ਤਰੀਕੇ ਨਾਲ ਨਹੀਂ ਚੱਲੇ। ਥੋੜਾ ਜਿਹਾ ਜਿਹੜਾ ਵਿਦਰੋਹ ਹੋਣ ਡਿਆ ਵਾ, ਚਾਹੀਦਾ ਸੀ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੈਗੇ ਆ ਸੰਯੁਕਤ ਮੋਰਚੇ ਦੇ ਵਿੱਚ 32 ਤੇ 5 37, 37 ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀ। ਜੇ ਨਾਲ ਲੈ ਕੇ ਚੱਲਦੇ ਤਾਂ ਬਹੁਤ ਵੱਡਾ ਜਿਹੜਾ ਭਾਜਪਾ ਤੇ ਇਸ ਚੀਜ਼ ਦਾ ਦਬਾਅ ਬਣਨਾ ਸੀਗਾ ਜ਼ਿਆਦਾ, ਬਹੁਤ ਵੱਡਾ ਦਬਾਅ ਬਣ ਕੇ ਇਹ ਚੀਜ਼ ਦੀ ਜਿੱਤ ਹੋਣੀ, ਕਿਉਂਕਿ ਸਮੁੱਚਾ ਸੰਗਤ ਜਿਹੜੀ ਉੱਥੇ ਨਹੀਂ ਪਹੁੰਚੀ ਅਜੇ ਜਿਵੇਂ ਕਿ ਜਾਣਾ ਚਾਹੀਦਾ। ਅੱਜ ਗਏ ਸੁਬਾਹ ਆਪਣੇ ਪੂਰੇ ਭਾਰਤ ਦੀ ਮੀਟਿੰਗ ਹੈਗੀ ਸੀ ਦਿੱਲੀ ਦੇ ਵਿੱਚ, ਤੇ ਉਹ ਆਗੂਆਂ ਨੇ ਇੱਥੇ ਰੱਖੀ ਹੈ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਉੱਥੇ ਗਏ ਸਾਰੇ ਜਥੇਬੰਦੀਆਂ ਦੇ ਆਗੂ, ਸੂਬਾ ਪ੍ਰਧਾਨ ਸਭ ਗਏ ਆ। ਉਹ ਦੇਖਦੇ ਆ ਜੇ ਉਹ ਕੋਈ ਸਿੱਟਾ ਕੱਢਦੇ ਆ, ਉਸੇ ਤਰੀਕੇ ਆਪਾਂ ਉਹਨਾਂ ਦੀ ਮੀਟਿੰਗ ਦੇਖਾਂਗੇ। ਮੀਟਿੰਗ ਤੋਂ ਬਾਅਦ ਜਿੱਦਾਂ ਦੀ ਉਹ ਫੈਸਲਾ ਲੈਣਗੇ ਤਾਂ ਉਸ ਤਰੀਕੇ ਆਪਾਂ ਉਹ ਦਿੱਲੀ ਨੂੰ ਚਾਲੇ ਪਾਵਾਂਗੇ। ਇਹ ਜਿਹੜਾ ਨਾ ਇਕੱਠੇ ਹੋਣ ਦੀ ਵਜ੍ਹਾ ਆ, ਜਿਹੜੀ ਗੋਲਾ ਬਰੂਦ ਚੱਲਦਾ ਵਾ, ਇਹ ਨਾ ਇਕੱਠੇ ਹੋਣ ਦੇ ਵਿੱਚ ਹੋਇਆ ਵਾ। ਉਹਨਾਂ ਨੂੰ ਪਤਾ ਵਾ, ਸਰਕਾਰ ਵੀ ਜਾਣੂ ਆ, ਇੰਟੈਲੀਜੈਂਸੀਆਂ ਉਹਨਾਂ ਦੇ ਉੱਪਰ ਬੈਠੀਆਂ ਰਿਪੋਰਟ ਦੇਣ ਵਾਲੀਆਂ, ਕਿ ਦੋ ਤਿੰਨ ਜਥੇਬੰਦੀਆਂ ਆਪਣੇ ਵਿੱਚੋਂ ਇੱਥੋਂ 32 ਦੇ ਵਿੱਚੋਂ ਮਨਜੀਤ ਰਾਏ ਚਲੇ ਗਏ ਇੱਕ, ਬਾਕੀ ਦੋ ਹੀ ਪੰਧੇਰ ਤੇ ਡੱਲੇਵਾਲ। ਡੱਲੇਵਾਲ ਜਿਹੜੇ ਮੁਖੀ ਆ, ਉਹਨਾਂ ਦੇ ਗੋਲੀ ਕਿਉਂ ਨਹੀਂ ਲੱਗਦੀ? ਉਹ ਆਣ ਕੇ ਇੱਕ ਤਾਂ ਹਸਪੀਟਲ ਪੈ ਗਿਆ ਡੱਲੇਵਾਲ ਆਣ ਕੇ, ਉਹ ਹੁਣ 10-15 ਦਿਨ ਪਊਗਾ, ਓਨੇ ਚਿਰ ਨੂੰ ਆਪਣੇ ਵੀਰਾਂ ਦਾ ਬਹੁਤ ਨੁਕਸਾਨ ਹੋਊਗਾ। ਆਗੂ ਆਪ ਅੱਗੇ ਕੋਈ ਨਹੀਂ ਜਾਂਦਾ ਗੋਲੀ ਦੇ ਵਿੱਚ, ਵਰਦੀ ਗੋਲੀ ਦੇ ਵਿੱਚ। ਇਹ 37 ਇਕੱਠੀਆਂ ਹੋਣਗੀਆਂ, ਪੂਰੇ ਭਾਰਤ ਦੇ ਹੋਰ ਜਿਹੜੇ ਹੈਗੇ ਆ ਸਾਰੇ ਇਕੱਠੇ ਹੋਣਗੇ ਤੇ ਜਿੱਤ ਹੋਊਗੀ। ਜੇ ਇੱਦਾਂ ਅੱਡੋ ਪਾਟੀ ਹੋਇਆ, ਇਹ ਜਿੱਤ ਦੀ ਆਸ ਨਹੀਂ ਹੈਗੀ। ਉਹ ਵੀ ਸਰਕਾਰਾਂ ਦੇ ਚੁਣੇ ਹੋਏ ਆ, ਜਿਹੜੇ ਅੱਗੇ ਦੋ ਜਣੇ ਗਏ ਸਰਕਾਰਾਂ ਦੇ ਖਰੀਦੇ ਹੋਏ ਆ, ਤਾਂ ਹੀ ਲੋਕ ਸਮਝਦੇ ਆ। ਟੀਵੀ ਦੇ ਵਿੱਚ ਖਬਰਾਂ ਆਉਂਦੀਆਂ, ਸਾਰੇ ਸੁਣਦੇ ਹੋ ਖਬਰ ਨੂੰ, ਤਾਂ ਹੀ ਸਰਕਾਰ ਦੇ ਨਾਲ ਉਹ ਜਿਹੜੀ ਮਿਲੀ ਭੁਗਤ ਵਾ, ਉਹਨਾਂ ਦਾ ਬਹੁਤ ਉਹ ਚੀਜ਼ ਨਾਲ ਆਪਣੇ ਕਿਸਾਨ ਵੀਰਾਂ ਦਾ, ਸੰਯੁਕਤ ਮੋਰਚੇ ਦਾ ਉਹ 'ਚ ਨੁਕਸਾਨ ਬਹੁਤ ਹੁੰਦਾ। ਅੱਜ ਗੋਲੀ ਚੱਲੀ ਆ, ਉਦਣ ਦੇ ਅੱਥਰੂ ਗੈਸ ਚੱਲਦੇ ਆ, ਇਹ ਬੜਾ ਨੁਕਸਾਨ ਆਪਣੇ ਵੀਰਾਂ ਦਾ ਹੋਇਆ। ਅੱਗੇ ਇੱਕ ਦੀ ਅੱਖ ਚਲੇ ਗਈ ਲੁਧਿਆਣੇ ਤੋਂ, ਕਿੱਥੋਂ ਵੀਰ ਸੀਗਾ, ਇੱਕ ਦੀਆਂ ਦੋਨੇ ਅੱਖਾਂ ਚਲੇ ਗਈਆਂ, ਉਹ ਵੀ ਸੁਣੀ ਹੋਣੀ ਤੁਸੀਂ ਖਬਰ। ਕਿਉਂ ਇਹ ਜਿਹੜੇ ਮੇਨ ਆਗੂ ਆ, ਉਹ ਵਰਦੇ ਬਰੂਦ ਦੇ ਵਿੱਚ ਨਹੀਂ ਜਾਂਦੇ। ਉਹ ਹੁਣ ਜਿੱਦਾਂ ਹੁਣ ਡੱਲੇਵਾਲ ਦੀ ਫਿਰ ਦੁਬਾਰਾ ਦੁਹਰਾਉਣਾ ਵਾ, ਇਹ ਹੁਣ ਪੈ ਗਏ ਆਣ ਕੇ ਬੈੱਡ ਰੈਸਟ, ਡਾਕਟਰਾਂ ਨੇ ਦੱਸਤਾ ਵੀ ਸਿਹਤ ਨਹੀਂ ਠੀਕ। ਜਦੋਂ ਇੱਦਾਂ ਪੈ ਜਾਣਗੇ ਤੇ ਆਪਣੇ ਲੋਕਾਂ ਦਾ ਨੁਕਸਾਨ ਹੋਊਗਾ ਜਿਹੜੇ ਅੱਗੇ ਜਾਣਗੇ। ਬਾਕੀ ਸਾਰਾ ਸੰਦੀਪ ਅਰੋੜਾ ਜੀ ਨੇ ਦੱਸ ਹੀ ਦਿੱਤਾ ਵਾ। ਸੰਯੁਕਤ ਮੋਰਚੇ ਦੀ ਜਮ੍ਹਾਂ ਹੋਣਾ ਰਿਪੋਰਟ, 4 ਵਜੇ ਤੱਕ ਮੀਟਿੰਗ ਖਤਮ ਹੋਣੀ ਆ। ਜਿੱਦਾਂ ਦਾ ਉਹ ਸੁਨੇਹਾ ਦੇਣਗੇ, ਉੱਦਾਂ ਹੀ ਗੁਰਨਾਮ ਸਿੰਘ ਜੀ ਅੱਗੇ ਦਾ ਜਿਹੜਾ ਆਪਾਂ ਵੀ ਉਹ ਸਾਰੀ ਯੂਨੀਅਨ ਜਿੱਦਾਂ ਸੰਯੁਕਤ ਮੋਰਚੇ ਕਾਲ ਤੇ ਆਪਾਂ ਇੱਥੇ ਬੈਠੇ ਆ, 8-10 ਜਥੇਬੰਦੀਆਂ, ਇਹ ਸਾਰਾ ਆਪਾਂ ਉਹਦੀ ਵੇਟ ਕਰਦੇ ਆ। ਸਾਰੇ ਗਏ, ਇਹਨਾਂ ਦੇ ਆਗੂ ਵੀ ਗਏ ਆ, ਮੇਜਰ ਸਿੰਘ ਹੋਣਾਂ ਦੇ ਸਾਰੇ ਗਏ ਆ। ਸਾਡੇ ਉਦਣ ਦੇ ਚਲੋ ਸਮੁੱਚੇ ਸੰਯੁਕਤ ਮੋਰਚੇ ਦੀ ਜਿਹੜੀ ਇੱਥੇ ਅਗਵਾਈ ਕਰਦੇ ਆ ਸਾਡੇ ਬਲਾਕ ਪ੍ਰਧਾਨ ਨਰਿੰਦਰ ਸਿੰਘ ਬਾਜਵਾ, ਸੋਨੂ ਜੀ, ਕਾਮਰੇਡ ਜੀ, ਮੇਜਰ ਸਿੰਘ, ਜਿਹੜੇ ਵੀਰ ਸਾਰੇ ਕੀਤੇ, ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਰਾਤ ਦਿਨ ਇੱਥੇ ਮਿਹਨਤ ਕੀਤੀ ਆ। ਹੋਣਾ ਚਾਹੀਦਾ ਸਰਕਾਰ ਦਾ ਵਿਰੋਧ, ਪਰ ਇਹ ਰਲ ਕੇ ਹੋਵੇ ਤੇ ਵਧੀਆ, ਉਹਦਾ ਕੋਈ ਸਿੱਟਾ ਵਧੀਆ ਨਿਕਲੂਗਾ। ਥੋੜ੍ਹਾ ਗਲੇ ਦਾ ਵਾ, ਜ਼ਿਆਦਾ ਨਹੀਂ ਬੋਲ ਹੁੰਦਾ।
ਚਲੋ ਜੀ, ਸਰਦਾਰ ਕੇਵਲ ਸਿੰਘ ਜੀ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਆਪਾਂ ਰਲ ਮਿਲ ਕੇ ਸਾਰੇ ਜਣੇ ਫਾਈਟ ਕਰੀਏ ਤਾਂ ਜੋ ਮੋਦੀ ਸਰਕਾਰ ਨੂੰ ਮੋੜਵਾਂ ਜਵਾਬ ਦਿੱਤਾ ਜਾ ਸਕੇ ਔਰ ਜਿਹੜੇ ਕਿਸਾਨਾਂ ਦੇ ਮਸਲੇ, ਮਜ਼ਦੂਰਾਂ ਦੇ ਮਸਲੇ ਉਹ ਹੱਲ ਹੋ ਸਕਣ। ਇਹਨਾਂ ਬੇਨਤੀਆਂ ਦੇ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।